ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ Guru Arjan Dev Ji ਦਾ ਸ਼ਹੀਦੀ ਦਿਹਾੜਾ ਗੁਰਦੁਆਰਾ Sikh Cultural Society ਇੱਕ ਸੌ ਅਠਾਰਾਂ ਸਟਰੀਟ, ਰਿਚਮੰਡ ਹਿੱਲ, New York ਗਿਆਰਾਂ ਚਾਰ ਇਕਾਨਵੇਂ ਯੂ ਐਸ ਏ ਵਿਖੇ ਸੰਤ ਬਾਬਾ ਪ੍ਰੇਮ ਸਿੰਘ Sikh cultural society of New York ਵੱਲੋਂ ਮਨਾਇਆ ਗਿਆ ਅਤੇ ਮਹਾਨ ਤਪਸਵੀ, ਯੁੱਗ ਪੁਰਸ਼, ਵਿੱਦਿਆ ਦੇ ਦਾਨੀ ਅਤੇ ਉੱਘੇ ਸਮਾਜ ਸੇਵਕ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਪਚੱਤਰਵੀਂ ਬਰਸੀ ਅਤੇ ਸੰਤ ਰੌਸ਼ਨ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੀ ਪਹਿਲੀ ਬਰਸੀ ਦੀ ਮਿੱਠੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਤੀਹ ਇਕੱਤੀ ਮਈ ਅਤੇ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ। ਸੰਗਤ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਸ਼ਿਰਕਤ ਕੀਤੀ ਗਈ ਅਤੇ ਥਾਵਾਂ-ਥਾਵਾਂ ਤੇ ਸਟਾਲ ਲੱਗੇ ਸਨ। ਹਰ ਸਾਲ ਇਹ ਸਮਾਗਮ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇੱਕ ਜੂਨ ਨੂੰ ਭੋਗ ਸ਼੍ਰੀ ਅਖੰਡ ਪਾਠ ਸਾਹਿਬ ਉਪਰੰਤ ਰਾਗੀ ਢਾਡੀ ਜਥੇ, ਕਥਾਵਾਚਕ ਜਥੇ ਕੀਰਤਨ, ਢਾਡੀ ਵਾਰਾਂ ਅਤੇ ਕਥਾ ਰਾਹੀਂ ਸੰਗਤ ਨੂੰ ਨਿਹਾਲ ਕੀਤਾ ਗਿਆ ਤੇ ਗੁਰੂ ਦਾ ਲੰਗਰ ਅਟੁੱਟ ਵਰਤਿਆ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਤ, ਸ੍ਰੀ ਹਰਮੰਦਰ ਸਾਹਿਬ ਦੇ ਸਿਰਜਣਹਾਰੇ ਧੰਨ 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 ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਅਤੇ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਤਿਨਾਂ ਦੀ ਮਿੱਠੀ ਪਿਆਰੀ ਯਾਦ ਅਤੇ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਵਾਲੇ ਤਿਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਅੱਜ ਟਰਾਈ ਸਟੇਟ ਦੇ ਕੇਂਦਰੀ ਸਥਾਨ Gurdwara Sahib Sikh culture society Richmond Hill New York ਵਿਖੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ gurudwara sahib ਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਜਥੇਬੰਦੀਆਂ ਦੇ ਸਹਿਯੋਗ ਨਾਲ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ society ਦੇ ਸਮੁੱਚੇ ਸੇਵਾਦਾਰਾਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਪਰਸੋਂ ਤੋਂ ਆਰੰਭ ਹੋਏ ਦੋ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਅੱਜ ਸਵੇਰੇ ਭੋਗ ਪਏ ਆ, ਦੀਵਾਨ ਸਜੇ ਹੋਏ ਆ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਿੱਖ ਕਲਚਰ society ਵਿਖੇ ਅੱਜ ਇੱਥੇ ਨਤਮਸਤਕ ਹੋ ਰਹੀਆਂ। ਗੁਰੂ ਕੇ ਲੰਗਰ ਵੱਖ-ਵੱਖ ਸਟਾਲਾਂ ਰਾਹੀਂ ਸੇਵਾਵਾਂ ਚੱਲ ਰਹੀਆਂ, ਪੰਘੂੜੇ ਆਦਿਕ ਬੱਚਿਆਂ ਵਾਸਤੇ ਵੀ ਲਾਏ ਗਏ ਆ। ਸੋ ਸਾਰੀਆਂ ਸੰਗਤਾਂ ਨੂੰ ਜਿਹੜੀ ਵਿਸ਼ੇਸ਼ ਤੌਰ ਤੇ ਅੱਜ ਬੇਨਤੀ ਕਰਨੇ, ਪਹਿਲੀ ਗੱਲ ਤਾਂ ਇਹ ਕਿ ਸਾਰੀਆਂ ਸੰਗਤਾਂ ਨੂੰ ਅਸੀਂ ਗੁਰਦੁਆਰਾ ਸਿੱਖ ਕਲਚਰ society ਵੱਲੋਂ, ਦਾਸ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਵੀ ਤਨ ਕਰਕੇ, ਮਨ ਕਰਕੇ, ਧਨ ਮਾਇਆ ਦੁਆਰਾ ਸੇਵਾਵਾਂ ਨਿਭਾਈਆਂ, ਲੰਗਰਾਂ ਆਦਿਕਾਂ ਦੀਆਂ ਸੇਵਾਵਾਂ ਕੀਤੀਆਂ। ਅਸੀਂ ਸਾਰੀਆਂ ਸੰਗਤਾਂ ਦਾ, ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਇਹ ਬੇਨਤੀ ਹੈ, ਯਤਨ ਇਹ ਕਰਨਾ ਹੈ, ਇਹ ਪਾਵਨ ਦਿਹਾੜੇ, ਮਹਾਂਪੁਰਸ਼ਾਂ ਦੀਆਂ ਯਾਦਾਂ, ਗੁਰੂ ਸਾਹਿਬਾਂ ਦੇ ਸ਼ਹੀਦੀ ਦਿਹਾੜੇ ਤਾਂ ਹੀ ਮਨਾਏ ਹੋਏ ਸਫਲੇ ਆ ਜੇ ਅਸੀਂ ਵੀ ਗੁਰਸਿੱਖੀ ਮਾਰਗ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ।
ਨਾਮ ਬਾਣੀ ਨਾਲ ਪਿਆਰ, ਸੇਵਾ ਸਿਮਰਨ ਨਾਲ ਪਿਆਰ ਬਣਾਈਏ, ਸਾਹਿਬ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨਾਲ ਤਾਂ ਆਪਾਂ ਝੋਲੀਆਂ ਭਰ ਸਕਦੇ ਹਾਂ। ਕਿੰਨੀ ਖੁਸ਼ੀ ਵਾਲੀ ਗੱਲ ਹੈ ਅੱਜ ਇਹ New York ਦੇ ਵਿੱਚ ਰਿਚਮੰਡ ਹਿੱਲ, ਇਹ ਪੂਰਾ ਜਿਵੇਂ ਅੱਜ ਪੰਜਾਬ ਬਣਿਆ ਹੋਇਆ ਹੈ, ਪੰਜਾਬ ਦੀ ਧਰਤੀ ਤੋਂ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਅਤੇ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹਜ਼ਾਰਾਂ ਮੀਲ ਆਪਾਂ ਸਾਧ ਸੰਗਤ ਦੂਰ ਬੈਠੇ ਵੀ ਅੱਜ ਇਸ ਪੰਜਾਬੀ ਦੀ ਗੱਲ, ਪੰਜਾਬੀਅਤ ਦੀ ਗੱਲ, ਪੰਜਾਬੀਆਂ ਦੀ ਗੱਲ, ਸ਼ਬਦ ਗੁਰੂ ਦੀ ਗੱਲ, ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਤੇ ਸਿੱਖੀ ਦੀ ਗੱਲ ਹਜ਼ਾਰਾਂ ਮੀਲ ਦੂਰ ਬੈਠ ਕੇ ਆਪਾਂ ਪਾ ਰਹੇ ਹਾਂ ਤੇ ਕੌਮ ਦੀ ਚੜ੍ਹਦੀ ਕਲਾ ਹੋ ਰਹੀ ਆ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੰਗਤਾਂ ਪਾਸੋਂ, ਸੇਵਾਦਾਰਾਂ ਪਾਸੋਂ ਚੜ੍ਹਦੀਆਂ ਕਲਾ ਨਾਲ ਸੇਵਾਵਾਂ ਲੈਂਦੇ ਰਹਿਣ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਜੋ ਜੋ ਸੰਗਤਾਂ ਇਹਦੇ ਵਿੱਚ ਸੇਵਾ ਨਿਭਾ ਰਹੀਆਂ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰ ਰਹੇ ਹਾਂ ਤੇ ਨਾਲ ਇਸ ਇਹ ਵਧਾਈ ਦੀਆਂ ਪਾਤਰ ਆ ਉਹ ਸੰਗਤਾਂ ਜਿਹੜੀਆਂ ਮਹਾਂਪੁਰਸ਼ਾਂ ਦੀ ਇੰਨੀ ਮਿੱਠੀ ਪਿਆਰੀ ਯਾਦ ਤੇ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਦਿਹਾੜਾ ਵੱਡੀ ਪੱਧਰ ਤੇ ਮਨਾ ਰਹੇ ਆ। ਮੈਂ ਸਾਰੀਆਂ ਸੰਗਤਾਂ ਦਾ ਜਿੱਥੇ ਧੰਨਵਾਦੀ ਹਾਂ, ਉੱਥੇ ਸਾਂਝਾ ਪੰਜਾਬ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇਸ ਸਾਰੇ ਪ੍ਰੋਗਰਾਮ ਨੂੰ ਕਵਰ ਕਰ ਰਹੇ ਹਨ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਆ ਕਿ ਗੁਰਦੁਆਰਾ Sikh society ਜੋ ਕਿ ਇੱਕ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ, ਜਿੱਥੇ ਹਮੇਸ਼ਾ ਹੀ ਇਤਿਹਾਸਕ ਦਿਹਾੜੇ ਜਿਹੜੇ ਆ ਉਹ ਪਹਿਲ ਦੇ ਆਧਾਰ ਤੇ ਮਨਾਏ ਜਾਂਦੇ ਨੇ। ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਜਿਹੜਾ ਕਿ ਗੁਰਦੁਆਰਾ Sikh society ਵਿੱਚ ਸਮੂਹ ਸੰਗਤਾਂ ਦੇ ਜਥੇਬੰਦੀਆਂ ਤੇ ਉਹਨਾਂ ਦੇ ਸੰਤ ਪ੍ਰੇਮ ਸਿੰਘ Sikh society ਵੱਲੋਂ ਮਨਾਇਆ ਜਾ ਰਿਹਾ। ਉੱਥੇ ਉਚੇਚੇ ਤੌਰ ਤੇ ਦੋ ਸੰਤ ਮਹਾਂਪੁਰਸ਼ਾਂ ਦੀ ਜਿਹੜੀ ਸਾਲਾਨਾ ਬਰਸੀ ਆ, ਸੰਤ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਜਿਨ੍ਹਾਂ ਦੀ ਪਝੱਤਰਵੀਂ ਅੱਜ ਬਰਸੀ ਆ, ਤੇ ਦੂਸਰੇ ਸੰਤ ਬਾਬਾ ਰੋਸ਼ਨ ਸਿੰਘ ਜੀ ਜੋ ਕਿ ਜਿਨ੍ਹਾਂ ਨੇ ਦੁਨੀਆ ਨੂੰ ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਦੇ ਲੜ ਲਾਇਆ। ਅੱਜ ਇਹ ਸਾਂਝਾ ਦਿਹਾੜਾ ਜਿਹੜਾ ਗੁਰਦੁਆਰਾ Sikh society ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਕਿ ਗੁਰਦੁਆਰਾ Sikh society ਦੀ ਪ੍ਰਬੰਧਕ ਕਮੇਟੀ ਤੇ ਸੰਤ ਬਾਬਾ ਪ੍ਰੇਮ ਸਿੰਘ Sikh society ਜਿਹੜੀ ਕਿ ਇਸ ਗੁਰੂ ਘਰ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੀ ਹੋਈ ਆ, ਤੇ ਉਹਦੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਅੱਜ ਗੁਰੂ ਘਰ ਨੇ, ਜਿੰਨੀਆਂ ਸਾਡੀਆਂ ਪੰਥਕ ਜਥੇਬੰਦੀਆਂ, ਸਾਰਿਆਂ ਦੀ ਅੱਜ ਸਾਂਝੀ ਸ਼ਮੂਲੀਅਤ ਹੋਈ ਆ। ਤੇ ਮੈਂ ਸੋਚਦਾ ਕਿ ਜਦੋਂ ਤੋਂ ਇਹ ਦਿਹਾੜੇ ਮਨਾਉਣ ਲੱਗੇ ਨੇ, ਅੱਜ ਪਹਿਲੀ ਵਾਰੀ ਇੰਨਾ ਠਾਠਾ ਮਾਰਦਾ ਜਿਹੜਾ ਇਕੱਠ ਵਾ ਉਹ ਨਜ਼ਰ ਆ ਰਿਹਾ। ਉਚੇਚੇ ਤੌਰ ਤੇ ਅਸੀਂ ਆਪਣੇ ਵੀਰਾਂ ਦਾ, ਸਾਂਝਾ ਪੰਜਾਬ ਦਾ ਤੇ ਜਿੰਨੇ ਵੀ ਮੇਰੇ ਵੀਰ ਨੇ ਮੀਡੀਆ ਵਾਲੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਕਰ ਧੰਨਵਾਦੀ ਹਾਂ ਅੱਜ ਉਚੇਚੇ ਤੌਰ ਤੇ, ਕਿਉਂਕਿ ਅੱਜ ਕੱਲ੍ਹ ਇਹ ਪੋਲੀਟੀਕਲ ਪਲੇਟਫਾਰਮ ਵੀ ਆ ਜਿਹਦੇ ਉੱਤੇ ਜਿੰਨੇ ਵੀ ਸਾਡੇ ਇਲੈਕਟਡ ਅਫੀਸ਼ੀਅਲ ਆ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹ ਆਪਣੀ ਇੰਡੋਰਸਮੈਂਟ ਵਾਸਤੇ ਉਹ ਆਪਣੇ ਦੱਸਦੇ ਨੇ ਕਿ ਅਸੀਂ Sikh society ਲਈ ਕੀ ਕਰਾਂਗੇ, ਸਿੱਖ ਕੌਮ ਲਈ ਕੀ ਕਰਾਂਗੇ। ਸਾਰੇ ਇੱਥੇ ਆਉਣ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ। ਫਿਰ ਉਚੇਚੇ ਤੌਰ ਤੇ ਸਭ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤੋਂ ਮੇਰੇ ਤੋਂ ਪਹਿਲੋਂ ਅ, Sikh cultural society ਦੇ ਕੋਆਰਡੀਨੇਟਰ ਗੁਰਦੇਵ ਸਿੰਘ ਕੰਗ ਸਾਹਿਬ ਨੇ ਤੁਹਾਨੂੰ ਆਪਣੇ ਵਿਚਾਰ ਦੱਸੇ ਆ। ਮੈਂ ਦੱਸਣਾ ਚਾਹੁੰਦਾ, Sikh cultural society ਦੇ ਵਿੱਚ, ਜਿਸ ਨੂੰ ਮਦਰ society ਸਾਰੀ ਟਰਾਈ ਸਟੇਟ ਦੀ ਦੁਨੀਆ ਕਹਿੰਦੀ ਆ, ਉਸ society ਦੇ ਵਿੱਚ ਅੱਜ ਬੜੇ ਵੱਡੇ, ਮਤਲਬ ਤੁਸੀਂ ਦੇਖ ਰਹੇ ਜਿਸ ਤਰ੍ਹਾਂ ਕਿ ਸਭ ਤੋਂ ਵੱਡਾ ਇਕੱਠ ਅੱਜ ਤੁਸੀਂ ਪਹਿਲੀ ਵਾਰਾਂ ਦੇਖ ਰਹੇ ਹੋ। ਚਾਰ ਚੁਫੇਰੇ ਜਿੱਧਰ ਮਰਜ਼ੀ ਦੇਖੋ, ਦਸਤਾਰ ਹੀ ਦਸਤਾਰ ਦਿਖਦੀਆਂ। ਸਭ ਤੋਂ ਪਹਿਲੋਂ ਦੋ ਅਖੰਡ ਪਾਠ ਰੱਖੇ ਗਏ ਸੀ, ਉਸ ਦੇ ਅੱਜ ਸਵੇਰੇ ਭੋਗ ਪਏ ਆ। ਇੱਕ ਪਹਿਲਾ ਜਿਹੜਾ ਅਖੰਡ ਪਾਠ Guru Arjan Dev Ji ਦੇ ਸ਼ਹੀਦੀ ਪੁਰਬ ਦਾ ਤੇ ਦੂਸਰਾ ਅਖੰਡ ਪਾਠ ਆਪਣਾ ਅ, ਸੰਤ ਮੁਰਾਲੇ ਵਾਲੇ ਪ੍ਰੇਮ ਸਿੰਘ ਦਾ ਤੇ ਤੀਸਰਾ ਸੰਤ ਰੋਸ਼ਨ ਸਿੰਘ ਦੀ ਜਿਹੜੀ ਹੋਤੀ ਮਰਿਆਨ ਵਾਲਿਆਂ ਦੀ ਪਹਿਲੀ ਬਰਸੀ ਆ, ਜਿਹੜੀ ਅੱਜ Sikh cultural society ਦੇ ਬੜੇ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਤੁਸੀਂ ਦੇਖ ਰਹੇ ਹੋ ਜਿੱਦਾਂ ਸੰਤਾਂ ਨੂੰ ਲੋਕ ਲਾਇਕ ਕਰਦੇ, ਇਸੇ ਤਰ੍ਹਾਂ ਜਿਹੜਾ ਬਹੁਤ ਵੱਡਾ ਇਕੱਠ ਆ ਅੱਜ ਤੁਸੀਂ ਦੇਖ ਰਹੇ ਹੋ। ਦੂਸਰਾ ਮੈਂ ਦੱਸਣਾ ਚਾਹੁੰਦਾ ਹਾਂ, ਜਿਹੜਾ Guru Arjan Dev Ji ਦਾ ਸ਼ਹੀਦੀ ਦਿਹਾੜਾ ਅਸੀਂ ਅੱਜ ਮਨਾ ਰਹੇ ਹਾਂ, ਉਹ ਕੱਲਾ ਅਸੀਂ ਬਾਹਰ ਰਸ ਜਾਂ ਠੰਡਾ ਪਾਣੀ ਨਹੀਂ ਪਿਆਉਂਦੇ। ਅੰਦਰ ਜਿਹੜੇ ਸਾਡੇ ਪ੍ਰਚਾਰਕ ਆ, ਉਹ ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ, ਕਿਸ ਤਰ੍ਹਾਂ ਤੱਤੀ ਤਵੀ ਤੇ ਬਹਾਲਿਆ, ਕਿਸ ਤਰ੍ਹਾਂ ਉਹਨਾਂ ਦੇ ਸਿਰ ਤੇ ਰੇਤਾ ਪਾਈ ਗਈ, ਕਿਸ ਤਰ੍ਹਾਂ ਅਖੀਰ ਨੂੰ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਸੀਂ ਬੱਚਿਆਂ ਨੂੰ ਉਹ ਵੀ ਦੱਸਣਾ ਵਾ। ਅਸੀਂ ਇਹ ਨਹੀਂ ਦੱਸਦੇ ਵੀ ਕੱਲਾ ਪਾਣੀ ਪਿਆ ਕੇ, ਠੰਡਾ ਪਾਣੀ ਪਿਆ ਕੇ ਜਾਂ ਰਸ ਪਿਆ ਕੇ ਜਿਹੜਾ ਗੁਰੂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ। ਨਹੀਂ, ਜੋ ਸਾਡੇ ਨਾਲ ਹੋਇਆ, ਜੋ ਸਾਡੇ ਗੁਰੂਆਂ ਨਾਲ ਹੋਇਆ, ਉਹ ਸਾਰੇ ਜਿਹੜੇ ਵਿਚਾਰ ਆ, ਤੁਸੀਂ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋ, ਜਿਹੜਾ ਅੰਦਰ ਨਹੀਂ ਗੁਰਦੁਆਰੇ ਦੇ ਵਿੱਚ ਗਿਆ, ਪਲੀਜ਼ ਪੰਜ ਸੱਤ ਮਿੰਟ ਜ਼ਰੂਰ ਗੁਰਦੁਆਰੇ ਦੇ ਵਿੱਚ ਜਾਓ, ਅੰਦਰ ਜਾ ਕੇ ਮੱਥਾ ਟੇਕੋ, ਗੁਰਬਾਣੀ ਸੁਣੋ। ਗੁਰਬਾਣੀ ਜਿਹੜੀ ਤੁਹਾਡੇ ਜੀਵਨ ਦਾ ਆਧਾਰ ਕਰਦੀ ਆ। ਇਹ ਗੁਰਬਾਣੀ ਤੋਂ ਬਗੈਰ ਤੁਸੀਂ ਕਿਸੇ ਬੰਨੇ ਨਹੀਂ ਲੱਗ ਸਕਦੇ। ਇਹ ਜਿਹੜੀ ਰੋਟੀ ਪਾਣੀ ਆ, ਇਹ ਤੁਹਾਡੀ ਬਾਡੀ ਦੀ ਖੁਰਾਕ ਆ। ਜਿਹੜੀ ਬਾਣੀ ਆ, ਇਹ ਤੁਹਾਡਾ ਅੰਦਰਲਾ ਸਾਫ਼ ਕਰਦੀ ਆ, ਤੁਹਾਡੇ ਜੀਵਨ ਦਾ ਦੱਸਦੀ ਆ। ਇਸ ਕਰਕੇ ਸਾਰਿਆਂ ਨੂੰ, ਖਾਸ ਕਰਕੇ ਸੰਤ ਬਾਬਾ ਪ੍ਰੇਮ ਸਿੰਘ Sikh cultural society, ਜਿਹੜੀ Sikh cultural society ਦੇ ਨਾਲ ਰਲ ਮਿਲ ਕੇ ਕੰਮ ਕਰਦੀ ਆ, ਉਸ ਨੂੰ ਇਹ ਵਧਾਈ ਦਿੰਦੇ ਆ। ਉਹਨਾਂ ਦਾ ਇਹ ਬਹੁਤ ਵੱਡਾ ਖਰਚਾ ਵਾ, ਜਿੱਦਾਂ ਤੁਸੀਂ ਦੇਖ ਰਹੇ ਹੋ ਥਾਂ ਥਾਂ ਲੰਗਰ ਲੱਗੇ ਹੋਏ ਆ, ਰਸ ਪੀਣ ਨੂੰ ਲੱਗੀ ਹੋਈ ਆ, ਆ ਸਾਹਮਣੇ ਲੱਗੀਆਂ ਹੋਈਆਂ ਆਈਸਕ੍ਰੀਮਾਂ ਲੱਗੀਆਂ ਹੋਈਆਂ। ਇਹ ਸਾਰਾ ਬਹੁਤ ਵੱਡਾ ਖਰਚਾ ਵਾ ਜਿਹੜਾ Sikh cultural society ਹਮੇਸ਼ਾ ਪੈਸੇ ਇਕੱਠੇ ਕਰਕੇ, ਜਿਸ ਤਰ੍ਹਾਂ ਕਿ ਇਹਦੇ ਪੰਜ ਸੱਤ ਬੰਦੇ ਬਹੁਤ ਵਧੀਆ ਢੰਗ ਨਾਲ ਹਰ ਵੇਰਾਂ ਦਸ ਦਸ ਹਜ਼ਾਰ ਡਾਲਰ, ਕੋਈ ਪੰਜ ਹਜ਼ਾਰ, ਕੋਈ ਤਿੰਨ, ਕੋਈ ਇੱਕੀ ਸੌ ਡਾਲਰ ਦੇ ਕੇ ਜਿਹੜਾ ਇਹ ਫੰਕਸ਼ਨ ਨੂੰ ਅੱਜ ਸਿਰੇ ਚਾੜ੍ਹਦੀ ਆ। ਇਹ Sikh cultural society ਵੱਲੋਂ ਅਸੀਂ ਸੰਤ ਬਾਬਾ ਪ੍ਰੇਮ ਸਿੰਘ society ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਇਸੇ ਤਰ੍ਹਾਂ ਰਲ ਮਿਲ ਕੇ ਸਾਰੇ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪਹਿਲੋਂ ਪਹਿਲੋਂ ਕਈ ਵਾਰਾਂ ਕਲੈਸ਼ ਹੋ ਜਾਂਦਾ ਸੀ ਬਾਕੀ ਗੁਰਦੁਆਰਿਆਂ ਨਾਲ ਬਰਸੀ ਮਨਾਉਣ ਦਾ, ਪਰ ਐਤਕੀ ਸਾਰੇ ਗੁਰਦੁਆਰਿਆਂ ਨੇ ਸਾਡਾ ਸਾਥ ਦਿੱਤਾ, ਸਾਰੀਆਂ ਜਥੇਬੰਦੀਆਂ ਨਾਲ। ਅੱਜ ਸਵੇਰੇ ਸਵੇਰੇ ਜਦੋਂ ਅਖੰਡ ਪਾਠ ਦਾ ਭੋਗ ਪੈਂਦਾ ਸੀ, ਸਾਰੀਆਂ ਜਥੇਬੰਦੀਆਂ ਉੱਪਰ ਭੋਗ ਤੇ ਆਈਆਂ ਹੋਈਆਂ ਸਨ। ਭਾਵੇਂ ਰਾਤ ਰਾਤੀ ਜਿਹੜੀ ਆ ਕੰਗ ਸਾਹਿਬ ਦੇ ਬੇਟੇ ਦੇ ਵਿਆਹ ਦੀ ਪਾਰਟੀ ਮਨਹਾਟਨ ਦੇ ਵਿੱਚ ਚੱਲ ਰਹੀ ਸੀ, ਭਾਵੇਂ ਉਹ ਲੇਟ ਤੱਕ ਚੱਲੀ, ਸਾਨੂੰ ਜਿਹੜੀਆਂ ਆਪਣੇ ਵਿਆਹ ਦੀਆਂ ਖੁਸ਼ੀਆਂ ਉਹ ਵੀ ਅਸੀਂ ਮਨਾਈਆਂ। ਇਹ ਸਾਡੇ ਸਾਡੇ ਆਪਣੇ ਬੇਟੇ ਦਾ ਵਿਆਹ ਵਾ। ਅਸੀਂ ਚਾਹੁੰਦੇ ਹਾਂ ਹਮੇਸ਼ਾ ਰਲ ਮਿਲ ਕੇ ਜਿਹੜੀ ਸੰਗਤ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਇਹ ਕੰਮ ਕਰੇ। ਹਮੇਸ਼ਾ ਅਸੀਂ ਸਿੱਖ cultural society ਦੇ ਪ੍ਰਧਾਨ ਦਾ, ਕੋਆਰਡੀਨੇਟਰਾਂ ਦਾ ਤੇ ਬਾਕੀ ਸਾਰੀ ਸੰਗਤ ਦਾ, ਪੂਰੀ ਮੈਨੇਜਮੈਂਟ ਦਾ ਧੰਨਵਾਦ ਕਰਦੇ ਹਾਂ, ਜਿਹੜਾ ਬੜਾ ਚੜ੍ਹਦੀ ਕਲਾ ਨਾਲ ਅੱਜ ਦਿਹਾੜਾ ਅਸੀਂ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸਿੱਖ cultural society ਵਿੱਚ Guru Arjan Dev Ji ਦਾ ਸ਼ਹੀਦੀ ਗੁਰਪੁਰਬ ਵੀ ਮਨਾ ਰਹੇ ਨੇ। ਉਸ ਤੋਂ ਉਪਰੰਤ ਸੰਤ ਬਾਬਾ ਪ੍ਰੇਮ ਸਿੰਘ ਦਾ ਵੀ ਨਾ ਕੀ ਆ ਬਰਸੀ ਮਨਾ ਰਹੇ ਆ ਜੀ ਗੁਰਦੁਆਰਾ ਸਿੱਖ ਸ- cultural society ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਏ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਜਨਮ ਮਰਨ ਦੋਹੂ ਮਹਿ ਨਾਹੀ, ਜਨਮ ਮਰਨ ਦੋਹੂ ਮਹਿ ਨਾਹੀ, ਜਨਮ ਮਰਨ ਦੋਹੂ ਮਹਿ ਨਾਹੀ, ਜਨਮ ਮਰਨ ਦੋਹੂ ਮਹਿ ਨਾਹੀ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਸਾਰੇ ਜਪੋ ਜੀ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਜਨਮ ਮਰਨ ਦੋਹੂ ਮਹਿ ਨਾਹੀ, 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 ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪਰਵਾਨ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ। ਪਰਵਾਨ ਗਣੀ ਸੇ ਆਏ।